ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭੁਪਿੰਦਰ ਸਿੰਘ ਖਾਲਸਾ, ਕੋਆਰਡੀਨੇਟਰ ਸ਼੍ਰੋਮਣੀ ਅਕਾਲੀ ਦਲ ਬਾਦਲ, ਦਿੱਲੀ ਸਟੇਟ। ਮੈਂ ਅਰਜ਼ ਕਰ ਰਿਹਾ, ਜਿਹੜਾ ਪਿਛਲੇ ਦਿਨੀਂ ਮਨਜੀਤ ਸਿੰਘ ਜੀਕੇ ਤੇ ਸਾਡੇ ਜਿਹੜੇ ਪ੍ਰਧਾਨ ਹੈਗੇ, ਉਹਦੇ ਤੇ ਜਿਹੜੇ ਬਲੇਮ ਲੱਗ ਰਹੇ ਵੇ, ਭਾਵੇਂ ਵਰਦੀ ਦਾ ਹੋਵੇ, ਭਾਵੇਂ ਕਿਤਾਬਾਂ ਦਾ ਹੋਵੇ, ਤੇ ਭਾਵੇਂ ਸਰਨਾ ਸਾਹਿਬ ਦੇ ਲੱਗ ਰਹੇ ਵੇ, ਭਾਂਡਿਆਂ ਦੇ ਲੱਗ ਰਹੇ ਵੇ, ਇਹ ਗੱਲਾਂ ਕਿਉਂ ਆ ਰਹੀ ਹੈ ਸਾਹਮਣੇ? ਇਹ ਤੇ ਸੰਗਤ ਹੀ ਜਵਾਬ ਦੇਗੀ ਇਹਦਾ। ਮਨਜੀਤ ਸਿੰਘ ਜੀਕੇ ਨੇ ਜਿਹੜਾ 6.5 ਸਾਲ ਕੰਮ ਕੀਤਾ, ਭਾਵੇਂ ਉਹ ਧਰਮ ਪ੍ਰਚਾਰ ਹੋਵੇ, ਭਾਵੇਂ ਸਿਆਸੀ ਹੋਵੇ, ਉਹ ਉਹਦਾ ਜਵਾਬ ਸੰਗਤ ਦੇਗੀ। ਇਲੈਕਸ਼ਨ ਦੇ ਥੋੜ੍ਹੇ ਦਿਨ ਰਹਿ ਗਏ ਵੀ, ਜਦੋਂ ਇਲੈਕਸ਼ਨ ਆਏਗੀ, ਅਗਰ ਸਰਨਾ ਸਾਹਿਬ ਨੇ ਕੰਮ ਕੀਤੇ ਸੀ ਤੇ ਇਲੈਕਸ਼ਨ ਵਿੱਚ ਉਹ ਹਾਰ ਗਏ ਤੇ ਉਹਨਾਂ ਨੂੰ ਸੰਗਤ ਚੁਣ ਕੇ ਲਿਆਈ, ਜੀਕੇ ਨੂੰ, ਮਨਜੀਤ ਸਿੰਘ ਜੀਕੇ ਨੂੰ। ਹੁਣ ਵੀ ਜਦੋਂ ਇਲੈਕਸ਼ਨ ਆਏਗੀ, ਇਹਦਾ ਜਵਾਬ ਸੰਗਤ ਤੁਹਾਨੂੰ ਦੇ ਦੇਗੀ, ਇਹ ਕਿਹਨੇ ਕੰਮ ਕੀਤਾ, ਕਿਹਨੇ ਨਹੀਂ। ਅਸੀਂ ਇੱਕ ਦੂਜੇ ਤੇ ਇਲਜ਼ਾਮ ਲਗਾ ਰਹੇ ਹਾਂ, ਭਾਵੇਂ ਕੋਈ ਵੀ ਧੜੇ ਦਾ ਹੋਵੇ, ਭਾਵੇਂ ਬਾਦਲ ਧੜੇ ਦਾ ਹੋਵੇ, ਭਾਵੇਂ ਸਰਨਾ ਧੜੇ ਦਾ ਹੋਵੇ, ਮਗਰ ਇਹ ਗੱਲਾਂ ਠੀਕ ਨਹੀਂ ਹੈਗੀਆਂ। ਕਿਉਂਕਿ ਜਦੋਂ ਇਹ ਵੀਡੀਓ ਸਿੱਖ ਜਗਤ 'ਚ ਜਾਂਦਾ ਹੈ, ਉਹ ਕੀ ਸੋਚਦੇ ਹੋਣਗੇ? ਕਦੀ ਇਹ ਲਾਂਦੇ ਕਿਤਾਬਾਂ ਦੇ, ਕਦੀ ਉਹਦੇ ਤੇ ਵਰਦੀਆਂ ਤੇ, ਕਦੀ ਲਾਂਦੇ ਭਾਂਡਿਆਂ ਤੇ, ਕਦੀ ਕਿਸੇ ਤੇ ਲਾ ਦਿੰਦੇ ਵੇ। ਇਹ ਗੱਲਾਂ ਠੀਕ ਨਹੀਂ ਹੈਗੀਆਂ। ਮੈਨੂੰ ਯਾਦ ਏ, ਮੇਰੇ ਪਿਤਾ ਜਥੇਦਾਰ ਇੰਦਰਪਾਲ ਸਿੰਘ ਖਾਲਸਾ, ਉਹਨਾਂ ਦਾ ਜੀਵਨ ਬੜਾ ਸੁੱਚਾ ਤੇ ਸੱਚਾ ਜੀਵਨ ਰਿਹਾ। ਮੈਨੂੰ ਯਾਦ ਏ, ਜਦੋਂ ਉਹਨਾਂ ਦੀ ਡੈਥ ਹੋਈ ਤੇ ਇੱਕ ਭੋਗ ਇੱਥੇ ਪਿਆ ਜਲੰਧਰ ਦੇ ਵਿੱਚ, ਤੇ ਉੱਥੇ ਅਸੀਂ ਮਲਕਾ ਗੰਜ ਰਹਿੰਦੇ ਸੀ। ਮਲਕਾ ਗੰਜ ਦੀ ਸੰਗਤ ਨੇ ਕਿਹਾ ਕਿ ਅਸੀਂ ਇੱਥੇ ਆਪਣਾ ਭੋਗ ਪਾਉਣਾ ਹੈ ਤੇ ਇੱਥੇ ਜਿਹੜੇ ਹੈਗੇ ਵੇ, ਇੱਥੇ ਦੇ ਜਿਹੜੇ ਉਹਨਾਂ ਦੇ ਸਹਿਯੋਗੀ ਹੈਗੇ ਵੇ, ਉਹਨਾਂ ਨੇ ਆਉਣਾ। ਉਹਦੇ ਵਿੱਚ ਸਰਦਾਰ ਗੋਬਿੰਦ ਸਿੰਘ ਹੁੰਦੇ ਸੀ ਉਹਨਾਂ ਦੇ ਨਾਲ। ਖਾਲਸਾ ਜੀ ਕੋਲ ਅਕਾਲੀ ਦਲ ਦੇ ਪੈਸੇ ਹੈਗੇ ਸੀ, ਉਹਨਾਂ ਨੇ ਆਪ ਨਹੀਂ ਰੱਖੇ ਸੀ।
ਉਹ ਮੇਰਾ ਖਿਆਲ 25 ਜਾਂ 30 ਹਜ਼ਾਰ ਰੁਪਇਆ ਹੋਣਾ ਹੈ ਬਕਾਇਆ, ਉਹ ਸਰਦਾਰ ਗੋਬਿੰਦ ਸਿੰਘ ਨੂੰ ਦਿੱਤਾ ਹੋਇਆ ਸੀ। ਕੱਲ੍ਹ ਨੂੰ ਮੈਨੂੰ ਕੁਛ ਹੋ ਜਾਏ ਤੇ ਇਹ ਜਿਹੜਾ ਪੈਸਾ ਅਕਾਲੀ ਦਲ ਦੀ ਅਮਾਨਤ ਹੈ, ਸਿੱਖ ਸੰਗਤ ਦੀ ਅਮਾਨਤ ਹੈ, ਅਸੀਂ ਉਹਨੂੰ ਦੇ ਦਿੰਦੇ। ਉਹੀ ਗੱਲ ਹੋਈ, ਜਦੋਂ ਉਹਨਾਂ ਦੀ ਡੈਥ ਹੋਈ ਤੇ ਕਿਸੇ ਨੂੰ ਨਹੀਂ ਪਤਾ ਸੀ ਉਹ 25-30 ਹਜ਼ਾਰ ਰੁਪਇਆ ਉਹਨਾਂ ਕੋਲ, ਸਰਦਾਰ ਗੋਬਿੰਦ ਸਿੰਘ ਕੋਲ ਪਿਆ। ਜਦੋਂ ਭੋਗ ਪਿਆ ਤੇ ਸਰਦਾਰ ਗੋਬਿੰਦ ਸਿੰਘ ਨੇ ਕਿਹਾ, ਇਹ 25-30 ਹਜ਼ਾਰ ਰੁਪਇਆ ਇਹ ਸ਼੍ਰੋਮਣੀ ਅਕਾਲੀ ਦਲ ਦੀ ਅਮਾਨਤ ਪਈ ਏ। ਉਹਨਾਂ ਨੇ ਉਸੀ ਵਕਤ, ਮੇਰੀ ਮਦਰ ਸੀ ਸਰਦਾਰਨੀ ਆਗਿਆ ਕੌਰ, ਜਿਹੜੇ ਉਹਨਾਂ ਕੇਸ ਦੇ ਵਿੱਚ, ਜਿਹੜਾ ਕੇਸ ਚੱਲ ਰਿਹਾ ਸੀ ਖਾਲਸਾ ਜੀ ਤੇ ਉਹਨਾਂ ਦੇ ਸਾਥੀਆਂ ਤੇ, ਉਸੀ ਵਕਤ ਉਹਨਾਂ ਨੂੰ ਜਿਹੜਾ 25,000 ਰੁਪਇਆ ਕੱਢ ਕੇ ਸਰਦਾਰ ਗੋਬਿੰਦ ਸਿੰਘ ਨੇ ਉਹਨਾਂ ਨੂੰ ਦੇ ਦਿੱਤਾ। ਦੋਸ਼ ਲਾਉਣ ਵਾਲਿਓ ਇੱਕ ਦੂਜੇ ਤੇ, ਇਹ ਬਹੁਤ ਕੋਈ ਅੱਛੀ ਗੱਲ ਨਹੀਂ ਹੋ ਰਹੀ। ਤੁਸੀਂ ਉਹਨਾਂ ਦੇ ਦੋਸ਼ ਲਾਉਂਦੇ ਹੋ, ਉਹਨਾਂ ਦੇ ਦੋਸ਼ ਲਾਉਂਦੇ ਹੋ। ਜਦੋਂ ਇਲੈਕਸ਼ਨ ਆਏਗੀ, ਇਹ ਨਹੀਂ, ਜਦੋਂ ਮਾਸਟਰ ਤਾਰਾ ਸਿੰਘ ਕਹਿੰਦੇ ਸੀ, ਅਗਰ ਗ੍ਰੰਥੀ ਮਾੜਾ ਨਿਕਲ ਜਾਏ ਤੇ ਗੁਰਦੁਆਰਾ ਨਹੀਂ ਢਾਹ ਦੇਣਾ। ਤੁਸੀਂ ਬਦਲੋ, ਜਦੋਂ ਇਲੈਕਸ਼ਨ ਆਏਗੀ ਉਸ ਵੇਲੇ ਜਵਾਬ ਦਿਓ। ਸ਼੍ਰੋਮਣੀ ਅਕਾਲੀ ਦਲ ਸ਼ਹੀਦਾਂ ਦੀ ਜਥੇਬੰਦੀ ਏ, ਕੋਈ ਐਰੇ ਗੈਰੇ ਦੀ ਜਥੇਬੰਦੀ ਨਹੀਂ ਹੈ। ਠੀਕ ਏ, ਕੁਛ ਜਿਹੜੇ ਵਪਾਰੀ ਹੈਗੇ ਵੇ, ਉਹਦੇ ਚ ਆ ਗਏ ਵੇ, ਉਹ ਨੁਕਸਾਨ ਪਹੁੰਚਾ ਰਹੇ। ਦਿੱਲੀ ਕਮੇਟੀ ਚ ਵੀ ਆ ਗਏ ਵੇ, ਭਾਵੇਂ ਕਿਸੇ ਧੜੇ ਦੇ ਹੋਣ। ਅੱਜ ਤੋਂ 10 ਸਾਲ ਪਹਿਲੇ ਵੀ ਆ ਗਏ ਸੀ ਦੋ ਚਾਰ, ਮਸਾਂ ਉਹ ਕੱਢੇ ਸੀ ਉਹਨਾਂ। ਹੁਣ ਵੀ ਆ ਗਏ ਵੇ ਵਪਾਰੀ, ਮੌਕਾ ਪ੍ਰਸਤ ਆ ਗਏ ਵੇ। ਸ਼ਰਮ ਕਰੋ ਕੁਛ। ਇਹ ਗੁਰੂ ਤੇਗ ਬਹਾਦਰ ਸਾਹਿਬ ਦਾ ਪੈਸਾ ਹੈ, ਕੋਈ 1 ਰੁਪਇਆ ਪਾਉਂਦਾ ਹੈ, ਕੋਈ 2 ਰੁਪਏ ਪਾਉਂਦਾ ਹੈ, ਕੋਈ 10 ਰੁਪਏ ਪਾਉਂਦਾ ਹੈ, ਕੋਈ 5100 ਪਾਉਂਦਾ ਹੈ, ਕੋਈ ਕਿੰਨਾ ਪਾਉਂਦਾ ਹੈ। ਇੱਕ ਦੂਜੇ ਦੇ ਇਲਜ਼ਾਮ ਨਾ ਲਾਓ। ਜਦੋਂ ਇਲੈਕਸ਼ਨ ਆਏਗੀ, ਉਹਨਾਂ ਜਵਾਬ ਦਿਓ। ਮੈਂ ਇੱਕ ਮਨਜੀਤ ਸਿੰਘ ਜੀਕੇ ਨੂੰ ਆਪਣਾ ਬੇਨਤੀ ਕਰਨਾ, ਜਿਹੜੇ ਅਸੀਂ ਪ੍ਰੋਗਰਾਮ ਕਰ ਰਹੇ ਹਾਂ, ਅਸੀਂ ਵੱਧ ਪ੍ਰੋਗਰਾਮ ਕਰਨੇ ਆਂ, ਕਦੀ ਉਹ ਕਰ ਲਿੱਤਾ, ਕਦੀ ਲਾਲ ਕਿਲੇ ਤੇ ਕਰ ਲਿਆ, ਕਦੀ ਇੰਡੀਆ ਗੇਟ ਕਰ ਲਿਆ, ਕਦੀ ਕਿੱਥੇ ਕਰ ਲਿਆ, ਉਹਦੇ ਲੱਖਾਂ ਰੁਪਇਆ ਖਰਚ ਹੁੰਦਾ ਹੈ। ਜ਼ਿਆਦਾਤਰ ਪੈਸਾ ਮੀਡੀਆ ਨੂੰ ਜਾਂਦਾ ਹੈ। ਜਿਹੜੇ ਨੌ ਗੁਰਪੁਰਬ ਹੁੰਦੇ ਵੇ, ਜਿਹੜੇ ਰਕਾਬਗੰਜ ਸਾਹਿਬ, ਉਹ ਮਨਾਓ। ਨਹੀਂ ਤਾਂ ਸੰਗਤ ਨੇ ਪੁੱਛਣਾ, "ਇਹ ਪੈਸਾ ਕਿੱਥੇ ਗਿਆ ਜੀ?" ਇਹ ਉੱਥੇ ਗਿਆ, ਮਨਜੀਤ ਸਿੰਘ ਜੀਕੇ ਜਿਵੇਂ ਘਰ ਲੈ ਗਿਆ।
ਮਨਜੀਤ ਸਿੰਘ ਜੀਕੇ ਵੀ ਘਰ ਨਹੀਂ ਲੈ ਕੇ ਗਏ, ਸਰਨਾ ਸਾਹਿਬ ਵੀ ਘਰ ਨਹੀਂ ਲੈ ਕੇ ਗਏ। ਇਹ ਸੰਗਤ ਨੂੰ ਜਵਾਬ ਦੇਣਾ ਪਏਗਾ, ਤੋ ਦੇ ਵੀ ਰਹੇ ਵੇ। ਅੱਜ ਵੀ ਪ੍ਰੈਸ ਕਾਨਫਰੰਸ ਸੀ 3 ਵਜੇ ਉਹਨਾਂ ਦੀ, ਉਹਨਾਂ ਦੀ ਵੀ ਹੈ। ਮਗਰ ਸਾਡਾ ਮੈਸੇਜ ਗਲਤ ਜਾਂਦਾ ਹੈ। ਅਸੀਂ ਇੱਕ ਦੂਜੇ ਤੇ ਜਦੋਂ ਲਾਉਂਦੇ ਹਾਂ, ਲੋਕ, ਦੂਜੇ ਧਰਮਾਂ ਦੇ ਲੋਕ ਸਮਝਦੇ ਵੇ ਇਹ ਸਿੱਖਾਂ ਦੇ ਵਿੱਚ ਕੀ ਕੁਛ ਹੈਗਾ ਚੱਲ ਰਿਹਾ। ਮੇਰੀ ਬੇਨਤੀ ਹੈਗੀ ਏ, ਜਦੋਂ ਇਲੈਕਸ਼ਨ ਹੋਏ, ਉਹਦਾ ਜਵਾਬ ਦਿਓ। ਜਿਹਨੂੰ ਵੀ ਸੰਗਤ ਚਾਹੇਗੀ ਚੁਣ ਕੇ ਲਿਆਏਗੀ। ਅਗਰ ਮਨਜੀਤ ਸਿੰਘ ਜੀਕੇ ਨੇ ਕੰਮ ਕੀਤੇ, ਮਨਜੀਤ ਸਿੰਘ ਜੀਕੇ ਨੂੰ ਚੁਣ ਕੇ ਲਿਆਏਗੀ। ਅਗਰ ਸਰਨਾ ਸਾਹਿਬ ਨੇ ਕੀਤੇ, ਸਰਨਾ ਸਾਹਿਬ ਨੂੰ ਲੈ ਜਾਏਗੀ, ਲਿਆਏਗੀ। ਕੋਈ ਤਮਾਸ਼ਾ ਨਾ ਬਣਾਓ। ਇਹੀ ਬੇਨਤੀ ਕਰਦਾ ਹੋਇਆ ਫਤਿਹ ਦੀ ਸਾਂਝ ਕਰਨਾ। ਇੱਕ ਗੱਲ ਮੈਂ ਭੁੱਲ ਗਿਆ, ਮੈਂ ਫਤਿਹ ਦੀ ਸਾਂਝ ਤੋਂ ਪਹਿਲੇ ਇੱਕ ਗੱਲ ਕਰਨਾ ਚਾਹੁੰਦਾ ਸੀ। ਮੈਂ ਜਿਹੜੇ ਸ਼ੰਟੀ ਜੀ ਹੈਗੇ ਵੇ, ਉਹਨਾਂ ਨੂੰ ਅਪੀਲ ਕਰਨਾ, ਸ਼ੰਟੀ ਜੀ, ਤੁਸੀਂ ਜਿਹੜੀ ਇਹ ਦੋਸ਼ ਲਾਏ ਵੇ, ਉਹਨਾਂ ਨੂੰ ਕਲੀਅਰ ਕਰੋ। ਤੁਸੀਂ ਪਹਿਲੇ ਬਾਦਲ ਗਰੁੱਪ ਵੱਲ ਸੀ, ਹੁਣ ਤੁਸੀਂ ਜਿਹੜੇ ਮਰਜ਼ੀ ਗਰੁੱਪ ਨਾਲ ਚਲੇ ਗਏ ਹੋ। ਉਹਨੂੰ ਕਲੀਅਰ ਕਰੋ। ਉਹ ਵੀ ਦੋਸ਼ ਲਾ ਰਹੇ, ਤੁਸੀਂ ਵੀ ਦੋਸ਼ ਲਾ ਰਹੇ ਹੋ। ਮੈਂ ਤਾਂ ਹੁਣ ਉਹਨਾਂ ਦਾ ਹੈਰਾਨ ਹੋ ਜਾਂਦਾ, ਜਿਹੜਾ ਨਿੱਜੀ ਚੈਨਲ ਹੈ, ਉਹ ਵੀ ਸਵਾਲ ਜਵਾਬ ਜੀਕੇ ਕੋਲ ਪੁੱਛ ਰਿਹਾ ਹੈ, ਪ੍ਰਧਾਨ ਜੀ ਕੋਲੋਂ। 6.5 ਸਾਲ ਉਹਨੇ ਵੀ ਕੋਈ ਜਵਾਬ ਨਹੀਂ ਪੁੱਛਿਆ। ਜਵਾਬ ਪੁੱਛੋ, ਮੈਂ ਨਹੀਂ ਕਹਿੰਦਾ ਨਾ ਪੁੱਛੋ, ਮੱਕੜ ਸਾਹਿਬ ਕੋਲ ਪੁੱਛੋ ਜਵਾਬ। ਉਹ ਜਿੰਨੀਆਂ ਸੰਸਥਾ ਹੈਗੀਆਂ, ਬੜੀਆਂ ਹੈਗੀ ਹੈ, ਮੈਨੂੰ ਬੁਲਾ ਲਓ, ਮੈਂ ਜਵਾਬ ਦੇ ਦਾਂਗਾ ਤੁਹਾਨੂੰ, ਮਗਰ ਮੈਨੂੰ ਬੁਲਾਣਾ ਨਹੀਂ। ਬੁਲਾਓ, ਜਵਾਬ ਦਿੰਦੇ ਆ ਤੁਹਾਨੂੰ ਜਿਹੜੇ ਹੈਗੇ। ਉਹਨੂੰ ਸੰਭਾਲੋ। ਅੱਗੇ ਹੀ ਇੱਕ ਆਪਣਾ ਬੜਾ ਵੱਡਾ ਸੰਕਟ ਆਇਆ ਹੈ ਸਿੱਖ ਕੌਮ ਤੇ, ਉਹਨੂੰ ਠੀਕ ਕਰੋ, ਨਹੀਂ ਤਾਂ ਜੋ ਹਾਲ ਚੱਲ ਰਿਹਾ ਹੈ, ਤਬਾਹੀ ਵੱਲ ਚੱਲ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।